ਮੈਂ ਕਈ ਪੇਸ਼ੈਂਟਾਂ ਨੂੰ ਕਹਿੰਦਾ ਹੁੰਦਾ ਸੀ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਸੁੱਖਾ ਸੜਕਾਂ 'ਤੇ ਖੜ੍ਹਾ ਹੈ, ਇਹਦੀ ਦਰਦ ਨਿਵਾਰਕ ਦਵਾਈ ਬਣੂਗੀ। ਔਰ ਅਸੀਂ ਕਈ ਪੇਸ਼ੈਂਟਾਂ ਨੂੰ ਖੋਜ ਕੇਂਦਰ ਦੇ ਵਿੱਚ ਡਾਕਟਰ ਕਹਿੰਦੇ ਵੀ ਹੁੰਦੇ ਸੀ ਵੀ ਜੇ ਅਸਹਿਨੀਯ ਦਰਦ ਹੈ ਤਾਂ ਤੁਸੀਂ ਸੁੱਖੇ ਦੀਆਂ ਪੱਤੀਆਂ ਰਗੜ ਕੇ ਪੀ ਲਓ, ਜਦੋਂ ਕੈਂਸਰ ਹੋ ਜਾਂਦਾ ਸੀ ਪੇਸ਼ੈਂਟ ਨੂੰ। ਪਰ ਆਹ ਦੇਖੋ ਹੁਣ ਤੁਸੀਂ, ਆਹ ਪ੍ਰੋਡਕਟ ਮਹਿੰਗੇ ਮਹਿੰਗੇ ਬਣਾ ਕੇ ਵਿਦੇਸ਼ੀ ਕੰਪਨੀਆਂ ਸਪਲਾਈ ਕਰਨਗੀਆਂ। ਇਹ ਸੁੱਖੇ ਦੀਆਂ ਪੱਤੀਆਂ ਦਾ ਤੇਲ ਹੈ ਜੀ, ਇਹ ਗੋਡਿਆਂ ਤੇ ਲਾਇਆ ਜਾਊਗਾ। ਮਾਰ ਲਓ ਨਿਗਾਹ। ਇਹ ਅਜੇ ਸ਼ੁਰੂਆਤੀ ਸ਼ੁਰੂਆਤੀ ਰਾਊਂਡ ਦੇ ਵਿੱਚ ਹੈ। ਆਉਣ ਵਾਲੇ ਸਮੇਂ 'ਚ ਇੰਡੀਆ, ਫੋਰਨ ਕੰਟਰੀ, ਸਾਰੀਆਂ ਜਗ੍ਹਾ ਸੁੱਖੇ ਦੀ ਪੱਤੀਆਂ ਨੂੰ ਨਿਚੋੜ ਕੇ, ਉਹਨਾਂ ਦਾ ਤੇਲ ਕੱਢ ਕੇ ਵੇਚਿਆ ਜਾਇਆ ਕਰੂ। ਔਰ ਇਹਦੀ ਖੇਤੀ ਬਹੁਤ ਮਹਿੰਗੀ ਤੇ ਲਾਹੇਵੰਦ ਖੇਤੀ ਹੋਊ ਜਦੋਂ ਇਹ ਚੱਲ ਪਿਆ। ਆਹ ਦੋ ਸ਼ੀਸ਼ੀਆਂ 1000 ਰੁਪਏ ਦੀਆਂ ਨੇ। ਇਹ ਮੈਂ ਅੱਜੇ ਲਈਆਂ ਨੇ ਵੀ ਦੇਖਾਂ ਇਹ ਗੋਡਿਆਂ ਦੇ ਦਰਦ ਨੂੰ ਠੀਕ ਹੈ ਜਾਂ ਨਹੀਂ।